ਨੀਆ ਤਿਆਰੀ ਹੋਈ ਜਾਂਦੇ ਆ ਚਿੱਟੇ ਪਜਾਮੇ ਕੁਰਤੇ ਵਾਲੇ ਆ ਯੂਰਪ ਵਾਲਾ ਹੀ ਨਹੀਂ ਤਿਆਰ ਹੁੰਦਾ ਆ ਜਾ ਭਰਾਵਾ ਕਰ ਗੱਲ ਕਿੰਨੇ ਬਿਜੀ ਆ ਵੀ ਫੋਨਾਂ ਚ ਇਧਰ ਡੈਡੀ ਇਧਰ ਮਾਸੀ ਕਿਸੇ ਗੱਲ ਨਾ ਵਾਂਗੇ ਕਰ ਗੱਲ ਆ ਭਾਜੀ ਸਤਿ ਸ੍ਰੀ ਅਕਾਲ ਕਰ ਚੱਕ ਕਿੰਨੇ ਵਜੇ ਆਉਣੀ ਗੱਡੀ ਸੋਹਣਾ ਮੁੰਡਾ ਵੇਖ ਕੇ ਮਜ਼ਾ ਆ ਗਿਆ ਛਾਪਿਆਂ ਵਾਲੀ ਬਹੁਤ ਸੋਹਣਾ ਲੱਗਣ ਡਿਆ ਭਰਾਵਾ ਬਹੁਤ ਸੋਹਣਾ ਲੱਗਣ ਡਿਆ ਮੇਰਾ ਤਾਂ ਜਾਦੀ ਫੋਟੋਗ੍ਰਾਫੀ ਹੋਣ ਈ ਉਧਰ ਵੇ ਚਲੋ ਚਲੋ ਖੇਚੋ ਖੇਚੋ ਫੋਟੋ ਖੇਚੋ ਬਸ ਕੈਮਰਾ ਆ ਸਾਡੇ ਘਰ ਰਵਾਜ ਈ ਆ ਤੁਰਨ ਤੋਂ ਪਹਿਲਾਂ ਕੇ ਪ੍ਰੋਗਰਾਮ ਤੇ ਘਰੇ ਹੀ ਫੋਟੋ ਸ਼ੂਟ ਹੁਣ ਮੈਨੂੰ ਵੀ ਜਾਣਾ ਪਊ ਲਾਗੇ ਫੜੋ ਫਿਰ ਇੱਕ ਮਿੰਟ ਜਾਂਦੇ ਹਾਂ ਅਸੀਂ ਵੀ ਜਾਂਦੇ ਮਾਸੀ ਦੇ ਤੌਰ ਪੈਣਾ ਵੇਖਿਆ ਫੋਨ ਕੋਈ ਨਹੀਂ ਫੜਦਾ ਚਲੋ ਅੱਛਾ ਬੀਬੀਆਂ ਦਾ ਸੂਟ ਇੱਕੋ ਜਿਹਾ ਹੁਣ ਪਤਾ ਲੱਗਾ ਮਾਸੀ ਪਿੰਕੀ ਵੀ ਇਰ 6 ਮਹੀਨੇ ਹੋ ਗਏ ਕੋਈ ਆ ਛੋੜਾ ਕੋਈ ਜਾਂਦਾ ਨਾ ਮਰਨ ਆਇਆ ਨਾ ਇਹਨੇ ਆ ਲੋ ਸਾਡੀ ਦੋਵਾਂ ਦੀ ਪਰੇ ਜੋ ਉਧਰ ਦੋਵਾਂ ਦੀ ਆ ਸਾਡੀ ਦੋਵਾਂ ਦੀ ਆ ਨਾਲ ਲੱਗੀ ਲਾਕ ਉਹ ਵੀ ਆ ਗਿਆ ਜੀ ਲੱਕੀ ਨਾਲ ਕੋ ਰਿੰਗੋ ਵੀ ਆਦੀ ਚੰਗੀ ਆ ਨਾ ਵੱਲੇ ਸਮਾਈਲ ਉਹ ਇੱਕ ਗੱਲ ਵਾ ਤਿਆਰ ਸ਼ਹਿਰ ਹੋ ਕੇ ਤੇ ਕੈਮਰੇ ਤੇ ਗਾੜੀ ਹਰ ਕੋਈ ਘੁੰਮਦਾ ਤੇ ਜਿਹਦੇ ਹੱਥ ਚ ਕੈਮਰਾ ਉਹਨੂੰ ਗਾੜੀ ਕੋਈ ਨਹੀਂ ਲਿਆਉਂਦਾ ਓਏ ਮੇਰੀ ਮੈਂ ਦੇ ਮੇਰੀ ਫੋਟੋ ਵਧੀਆ ਆਣ ਜੇ ਇੱਥੇ ਵੇਖ ਨਾ ਲੈ ਵੇਖਿਆ ਉੱਥੇ ਛੜਤਾ ਚੱਲ ਅਸੀਂ ਨਾਲ ਉਹ ਯਾਰ ਹੱਦ ਹੋ ਗਈ ਆਪਣੇ ਰਿਪੋਰਟਰ ਰੇਡ ਚ ਨਾ ਬੋੜਾ ਗੰਦਾ ਤੇਰੀਆਂ ਵੀ ਮਤੁਤੀਆਂ ਆਪੇ ਲੈ ਆਉਨੇ ਆਂ ਇਹ ਆ ਫੋਟੋ ਆਂਡੀ ਦਾ ਆ ਬਤਾ ਸਾਸਤਰੀ ਗਾਲ ਦੀ ਸਾਰਿਆਂ ਨੂੰ ਕੀ ਹਾਲ ਚਾਲ ਸਾਰਿਆਂ ਦੇ ਵਧੀਆ ਠੀਕ ਠਾਕ ਚੜ੍ਹਦੀ ਕਲਾ ਲਓ ਜੀ ਸਾਰਿਆਂ ਨੂੰ ਬੜਾ ਇੰਤਜ਼ਾਰ ਹੀ ਜਸ ਦੇ ਵਿਆਹ ਦਾ ਅੱਜ ਤੋਂ ਫੰਕਸ਼ਨ ਸ਼ੁਰੂ ਹੋ ਗਏ ਆ ਪਹਿਲਾ ਫੰਕਸ਼ਨ ਅੱਜ ਜਸਨ ਤੇਲ ਜਣ ਦਾ ਨਾਲੇ ਆਣੀ ਸਹਾਇਤ ਕੀ ਹੋਣੀ ਹੈ ਨਾ ਸਹਾਇਤ ਕੀ ਹੋਣੀ ਵਿਨੋਦ ਹਣਾ ਨੇ ਸਹਾਇਤ ਲੈ ਕੇ ਆਉਣੀ ਹੈ ਵਿਨੋਦ ਹਣਾ ਨੇ ਸਹਾਇਤ ਚਿੱਠੀ ਲੈ ਕੇ ਆਉਣੀ ਹੈ ਤੇ ਅਸੀਂ ਸਾਰੇ ਤਿਆਰ ਬਰ ਤਿਆਰ ਆ ਪਜਾਮੇ ਕੁੜਤੇ ਸਾਰਿਆਂ ਨੇ ਪਾਏ ਆ ਤੇ ਬੀਬੀਆਂ ਨੇ ਸੇਮ ਟੂ ਸੇਮ ਸੂਟ ਪਾਏ ਆ ਪ੍ਰੋਗਰਾਮ ਚੱਲੋ ਡੈਡੀ ਨੇ ਰੈਂਗੋ ਨਾਲ ਫੋਟੋ ਖਿੱਚਣੀ ਕਿਤਨੀ ਲੈ ਵੇ ਅਦਰ ਰੰਗ ਰੰਗ ਤੇ ਵੇਂਦਾ ਹੀ ਨਹੀਂ ਆਂਟੀ ਜੀ ਸਤ ਸ੍ਰੀ ਅਕਾਲ ਐ ਆਂਟੀ ਸਾਈਡ ਪੋਜੀ ਦੇ ਜਾਂਦੀ ਸਿੱਧ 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 ਹੋ ਕੇ ਖਲੋ ਤੂੰ ਇਨੀ ਜਾਣਾ ਹੋਇਆ ਤੇ ਤੂੰ ਇਨੀ ਕਿਦੋਂ ਜਾਣਾ ਹੋਇਆ ਲੇਟ ਹੋ ਗਏ ਤੂੰ ਸੇਮ ਸਮਾਇਆ ਤੂੰ ਵੀ ਸੂਟ ਇਨ ਆਰ ਕੇ ਸਮਾਇਆ ਸੂਟ ਵੱਖਰਾ ਚਲੋ ਮੰਮੀ ਆਜੋ ਯਾਰ ਚੱਲ ਪੋ ਚੱਲ ਪੋ ਆਵੇ ਚਲੋ ਉਹ ਤੁਰਦੇ ਹੀ ਨਹੀਂ ਆ ਕੀ ਕਰੀਏ ਅਸੀਂ ਉਹ ਸੋਹਣਾ ਲੱਗਣ ਡਿਆ ਭਰਾਵਾ ਸੋਹਣਾ ਲੱਗਣ ਡਿਆ ਵਾ ਠੀਕ ਵਾ ਠੀਕ ਵਾ ਟੈਂਪ ਆਜਿਆ ਹੁੰਡਿਆ ਵਾ ਆਹੋ ਕਿਦਾਂ ਚੱਲ ਮੈਨੂੰ ਵੀ ਮੇਰੀ ਵੀ ਵੀਡੀਓ ਰਿਕਾਰਡ ਕਰ ਦੋ ਯਾਰ ਲਓ ਜੀ ਮੈਨੂੰ ਵੀ ਕਿੰਨਾ ਕਿੰਨੇ ਦੇ ਵੇਖਣਾ ਹੁੰਦਾ ਲਓ ਜੀ ਵੇਖੋ ਜੋ ਜੋਤੀ ਨੂੰ ਸਾਰੇ ਜਣੇ ਵੇਖੋ ਜੋਤੀ ਦਾ ਕਿੰਨਾ ਘਟੋਰਾ ਸਾਰੇ ਕਮੈਂਟਾਂ ਚ ਦੱਸਿਓ ਉਹ ਜਕੜ ਨੇ ਦੋਨੋਂ ਬਾਈ ਅੱਛੇ ਲੱਗ ਰਹੇ ਨਹੀਂ ਪੁੱਤ ਤੂੰ ਬਹੁਤ ਸੋਹਣਾ ਵਾ ਮੇਰੀਆਂ ਅੱਖਾਂ ਨਾਲ ਵੇਖ ਤੈਨੂੰ ਕੌਣ ਆਂਦਾ ਵਾ ਤੂੰ ਸੋਹਣਾ ਨਹੀਂ ਜੋਤੀ ਦੀ ਮਾਸੀ ਵੀ ਵੇਖ ਲਓ ਤਿੰਨ ਘੰਟੇ ਹੋ ਗਏ ਤਿਆਰ ਹੋ ਰਹੇ ਰੈਂਗੋ ਵਿਚਾਰਾ ਘਰੇ ਉਹ ਉਹ ਕਿ ਲੈਿੰਦਾ ਫੇਂਡਿਆ ਮੈਂ ਪਤਾ ਨਹੀਂ ਕੀ ਸੁਣਾ ਲੈਣਾ ਵਾ ਮੈਨੂੰ ਲੱਗਿਆ ਪਤਾ ਨਹੀਂ ਕੀ ਸਪੈਸ਼ਲ ਲਾ ਲੈਣਾ ਕੋਈ 크라운 ਕਰੂਨ ਪਾ ਕੇ ਨਿਕਲਣਾ ਅੰਦਰੋਂ ਤੇ ਨਿਕਲੀ ਫੇਰ ਉਦਾਂ ਹੀ ਆ ਮਾਸੀ ਉਹ ਜਾ ਯਾਰ ਉਧਰ ਮਾਸਾ ਡਾਡਾ ਮੱਥੇ ਤੇ ਤੀੜੀਆਂ ਪਾ ਪਾ ਕੇ ਪਰ ਨੱਡੇ ਨਾ ਟਿੱਲਾ ਕਰ ਲਿਆ ਪਿਆ ਹੌਣ ਹੀ ਨਹੀਂ ਡਈ ਨਿਕਲ ਨਹੀਂ ਨਹੀਂ ਡਈ ਮੇਰੇ ਮੱਥੇ ਪੱਕੀਆਂ ਤੀੜੀਆਂ ਪਈਆਂ ਨੇ ਬੜਾ ਫੱਟੂ ਹੈ ਸੋਣਾ ਬੜਾ ਬਹੁਤ ਨੋਟਿਸ ਚਲੋ ਚਲੋ ਆਜੋ ਚਲੋ ਵੀ ਹੋਰ ਸਮਝ ਕੇ ਲੱਬਿਆ ਨਾ ਮਾਰਦਾ ਆਪਣਾ ਨੋਟਿਸ ਲਾ ਕੇ ਆਈ ਨਹੀਂ ਲੱਬਿਆ ਆਪੇ ਲੱਬਿਆ ਜਿੱਦਾਂ ਮੇਰੇ ਮੱਥੇ ਤੇੜੀਆਂ ਨੇ ਮੇਰੇ ਭੈਣ ਦੇ ਵੀ ਆ ਹਾਂ ਸੇਮ ਹੀ ਆ ਨਹੀਂ ਮੰਮੀ ਅੱਜ ਇੱਥੇ ਉਹ ਟੈਟੂ ਬਣਾਇਆ ਨਾ ਉੱਤੇੜਾ ਵਾਲਾ ਤੇੜੀਆਂ ਨਹੀਂ ਆ ਮੇਰੀ ਗੱਲ ਸੁਣ ਮੈਂ ਮਾਰਾਂ ਮੇਰੇ ਮੱਥੇ ਤੇ ਨਾ ਤੇੜੀਆਂ ਨੇ ਤੂੰ ਮੇਨਾ ਤੂੰ ਮਰ ਕੇ ਜਾਵੇਂ ਨਾ ਤੂੰ ਕਿ ਮਰੇ ਮਰੇ ਤੇਰੇ ਦੁਸ਼ਮਣ ਮਰੇ ਤੇਰੇ ਦੁਸ਼ਮਣ ਘਰ ਸੋਣਾ ਲੱਗਣ ਡਿਆ ਓਏ ਦ ਫਲਾਵਰ ਯੂ نو ਫਲਾਵਰ ਲੁਕਸ ਵੈਰੀ ਗੁੱਡ ਸੋਹਣਾ ਲੱਗਣ ਡਿਆ ਘਰ ਆ ਡੈਕੋਰੇਸ਼ਨ ਦੇ ਨਾਲ ਔਦ ਲਾਉਣੀ ਹਲਦੀ ਆਪਾਂ ਇੱਕ ਹੋਰ ਹੈ ਉਹ ਨਹੀਂ ਆਇਆ ਆ ਗਿਆ ਉਹ ਆ ਗਿਆ ਉਹ ਥੋੜਾ ਐਸੇ ਆਓ ਜੋ ਤਰ੍ਹਾਂ ਸਟਾਈਲ ਕਿਹੜਾ ਜਿੱਤੀ ਦਾ ਓਏ ਨਹੀਂ ਨਹੀਂ ਹੁਣ ਆ ਲੈ ਲਿਆ ਨਾ ਹੁਣ ਥੋੜਾ ਘੁਮੋਣ ਮਾਮਾ ਦਾ ਪਰ ਇਹਨੂੰ ਮਾਮਾ ਦਾ ਬੰਬੀ ਥੋੜੀ ਕਢਾਈ ਵਿਖਾ ਸੂਟ ਦੀ ਇਹਨੇ ਚੌਲ ਦਾ ਮਹੱਲੇ ਕਿੰਨੇ ਚੱਲ ਆ ਜਾ ਕਢਾਈਆਂ ਦੀ 3-4 ਮਿੰਟ ਕਢਾਈਆਂ ਨਿਕਲ ਗਈਆਂ ਹੋਰ ਆਹ ਉਹ ਪੱਤਰੀਆਂ ਦੀ ਜਿਹੜਾ ਅੰਕਾਰ ਨੂੰ ਆਹ ਆਹ ਸਾਸੀ ਨਾ ਜੀ ਗੰਦਾ ਸਾਲ ਆ ਉਹ ਮੋਦ ਦੋ ਹਿੰਦਸਾ ਦੇ ਲਈ ਆਹ ਕੁਮਾਰੀ ਬੱਤੇ ਦਾ ਅਸੀ ਕਾਲ ਦੀਆਂ ਵਧਾਈਆਂ ਸਾਰੇ ਦੇਵਾਂਗੇ ਆਹ ਨਾ ਨਾ ਸਾਸ੍ਰੀ ਕਾਲ ਘੁਮ ਜਾ ਤੂੰ ਘੇਰੇ ਚ ਨਹੀਂ ਆਉਂਦੇ ਘੁਮੋ ਘਮੋ ਆ ਇਧਰ ਕੈਮਰਾ ਇਧਰ ਘੁਮੋ ਘਮੋ ਆ ਇਧਰ ਕੈਮਰਾ ਇਧਰ ਆਜੀ ਐਸ ਇਧਰ ਕੋਈ ਨਹੀਂ ਕੋਈ ਨਹੀਂ ਆਜੀ ਬਾਬੇ ਕੋਈ ਨਹੀਂ ਬਾਬੇ ਬੰਦ ਬਣਾ ਬਾਬਾ ਬੰਦ ਬੰਦਾ ਬਣਾ ਬਾਬਾ ਬਾਬੂ ਸੱਜਣਾ ਉਹ ਦੇਖਾ ਦਰਸਨ ਤੇਰਾ ਰਾਮ ਕਿਤਾਬ ਜੋ ਸਰਵਨ ਸਰਦਾਰ ਸਰਵਨ ਸਿੰਘ ਵਾਲੀਬਾ ਜੀ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਕਿ ਆਪ ਜੀ ਦੇ ਪੁੱਤਰ ਜਸਕਰਨ ਸਿੰਘ ਜੀ ਅਤੇ ਸਾਡੀ ਸੁਪਤਰੀ ਬੀਬੀ ਜਸ਼ਨਦੀਪ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 2 ਫਰਵਰੀ 2026 ਮੁਸਾਬਕ ਦਿਨ ਸੋਵਰ ਨੂੰ ਨੀਅਤ ਹੋਇਆ ਹੈ ਅਤੇ ਜਨ ਸਦ ਅ ਟੂ ਕਲਾਸ 10 ਵਜੇ ਹੋਵੇਗਾ ਸੋ ਆਪ ਜੇ ਸਾਡੀ ਬੇਨਤੀ ਨੂੰ ਪਰਮਾਨੰਤ ਕਰਦੇ ਹੋਏ ਗਉਣ ਜਨ ਲਾੜੇ ਨਾਲ ਸੋ ਹੈ ਪਰਖ ਮੋੜੀਏ ਲੈ ਆਇਆ ਦੇ ਗੁਰੂਵਾਕ ਅਨੁਸਾਰ ਜਾਂਜੀਆਂ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ ਤਾਂ ਕਿ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ ਧੰਨਵਾਦੀ ਹੋਵਾਂਗੇ ਅਸੀਂ ਹਾਂ ਆਪ ਦੇ ਸ਼ੁਭ ਚਿੰਤਕ ਚਾਹਲ ਪਰਿਵਾਰ ਅਤੇ ਸੱਜਣ ਮਿੱਤਰ ਗੁਰੂ ਨਾਨਕ ਪਾਤਸ਼ਾਹ ਫੈਕਟਰੀ ਬੋਲੇ ਬਾਦ ਸੰਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚੱਲ ਬਾਰੇਂ ਗੇ ਅਹ ਅਰੋ ਅਰੋ ਬਹੁਤ ਮਠਾ ਜਰਾ ਅਰੋ ਨਾ ਬਹੁਤ ਨਾ ਚੋਲੇ ਨੂੰ ਸਭ ਤੋਂ ਜ਼ਿਆਦਾ ਪਤਾ ਨਾ ਚਾਹੀਦਾ ਚੋਲੇ ਨੂੰ ਤਾਂ ਵਿਆਹ ਨਹੀਂ

ਮੜਾ ਜਾਈ ਮੜਾ ਜਾਈ ਹੁਣ ਜੇ ਸਵਾਦਣ ਸੇ ਸਵਾਦਣ ਇਧਰ ਨੂੰ ਆ ਜਾ ਤੇਰੀ ਮਾਦੇ ਸਵਾਦਣ ਹੁਣਾਂ ਕੋਈ ਪਲੇਟ ਜੀ ਉਹਨੂੰ ਲੈ ਕੇ ਹੋਰੀਏ ਹੋਰ ਜਿਆਦਾ ਥੱਲੇ ਰੱਖੋ ਹੋਣੀ ਨਾ ਮਾਰੀ ਥੱਲੇ ਬਰਬਾਹ ਸਾਰੇ ਚੁਕਣੀ ਜੀ ਇੱਕ ਮੜਵਾ ਬੀ ਵੀ ਪੜੀਓ ਫੜਾਓ ਸਾਈਡ ਦੇ ਕਿਸੇ ਨੂੰ ਫੜਾ ਦਿਓ ਇਹਨੂੰ ਫੜਾ ਰੋ ਇੱਧਰ ਇੱਧਰ ਵਧੀਓ ਇੱਧਰ ਪਾ ਦਿਓ ਵੀ ਥੋੜਾ ਬੈਠ ਕੇ ਖੜੇ ਹੋ ਜਾਓ ਪਾਜੀ ਵਾਰੀ ਵਾਰੀ ਦੋ ਦੋ ਜਣੇ ਆਈਓ ਲਾ ਲੀਏ ਭਾਈ ਪੱਗ ਚੈੱਕ ਕਰ ਤੋ ਭਾਈ ਇਹਦੀ ਬੰਦਾ ਇਹ ਵੀ ਨਾ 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 ਜਿਸ ਕੰਮ ਥੋੜਾ ਵੇਖਦਾ ਹਾਂ ਅੱਛਾ ਜੋ ਬਟਾਲੇ ਵਾਲੀ ਵਾਸਤੇ ਰੋਣਾ ਨਾ ਕਿੰਨੇ ਦਿਨ ਹੋ ਗਏ ਤੇਰੇ ਯਾਰ ਦੱਸ ਪੈਸੇ ਵੰਡੇ ਸਾਡੇ ਛੁੱਟੀ ਨਾ ਦੇਣਾ ਛੁੱਟ ਦੇਣੇ ਹੁਣ ਮੈਂ ਨਵੇਂ ਨੋਟ ਆ ਨਾ ਨਵੇਂ ਨੋਟ ਆ ਨਾ ਛੁੱਟਣੇ ਮੈਂ ਹਾਂਜੀ ਬਤਾ ਲਈ ਵਾਸਤੇ ਮੈਂ ਪਹਿਚਾਈ ਦੇ ਆਵੇ ਮੇਰੇ ਕੋ ਪੈਸੇ ਛੁੱਟਣੇ ਆ ਪੈਸੇ ਛੁੱਟੀ ਦੇ ਥੋੜੀ ਆ

ਦੀਦੀ ਲੱਗੀਆਂ ਤੁਹਾਨੂੰ ਇੱਕ ਵਾਰ ਨੂੰ ਸਿੱਧੀ ਰੋਗ ਕਰਦਣਾ ਹੈ ਇਹ ਇੱਕ ਮੰਨਿਆ ਹੋਇਆ ਨੁਕਤਾ ਨਹੀਂ ਹੈ ਮਾਸੀ ਜੀ ਸਾਫੀ ਕਰ ਠੀਕ ਹੈ ਮੈਂ ਆਹ ਕਹਾਣੀ ਸੁਣ ਕੇ ਨਹੀਂ ਮੇਰਾ ਮੁੰਡਾ ਨਹੀਂ ਰਪੜਿਆ ਉਹਨੂੰ ਸੁਸੂ ਆਇਆ ਉਹਨੂੰ ਸੁਸੂ ਆਇਆ ਪਰ ਉਹਨ ਗਈ ਆ ਹਾਂ ਜਰਾ ਰੱਖੋ ਦਾਂਸੇ ਨਾਮ ਤੇ ਹੋ ਗਿਆ ਤੇ ਮੇਰੀ ਗਰਮੇਰ ਕੋਸ਼ਿਸ਼ ਨਹੀਂ ਨਹੀਂ ਐਬਸਟ ਹੋ ਗਿਆ ਬਸ ਸਭ ਜਿਹੜਾ ਕਰਾਉਂਦੇ ਨੇ ਉਹਨਾਂ ਨੂੰ ਬਿਲਾਉਂਦੇ ਨੇ ਉਹ ਜਿਹੜੇ ਉਹਨਾਂ ਨੂੰ ਉਧਰ ਭੇਜਿਆ ਚਾਹੁੰਦੇ ਨੇ ਪਹਿਲੇ ਤੋਂ ਛੇੜੀ ਕਰਾ ਸਕਦੇ ਹੋ ਤੁਹਾਡੀ ਜਵਾਨ ਪੇਪਰ ਆ ਗਏ ਨਾ ਇਹਨਾਂ ਨੇ ਵਿਆਹ ਵੀ ਕਰਾ ਲਿਆ ਜੇਹਤਾਂ ਦੇ ਇਹ ਸਭ ਨਹੀਂ ਨਹੀਂ ਕੋਸ ਕਰਾਂਗੇ ਇਹ ਕੁੱਕਦੀਆਂ ਬਾਈ ਸਾਰ ਜਬਰਦਸਤੀ ਮਾਰਾ ਮੂੰਹ ਤੇ ਨਹੀਂ ਇਹ ਖਾਣ ਨਹੀਂ ਦਈਤੇ ਕਿੰਦਾ ਵਾ ਇਹ ਕਾਦੀ ਲੜਾਈ ਹੋ ਰਹੀ ਗੁਣਾ ਨਹੀਂ ਖਵਾਉਣ ਦੇਣਦੇ ਉਹਨੂੰ ਪਤਾ ਨਹੀਂ ਮੈਂ ਪਹਿਲੀ ਵਾਰ ਵੇਖੀ ਸ਼ਾਇਦ ਉਹ ਮਭੀਆਂ ਵਾ ਹਾਂ ਆਸ਼ ਕਿੱਥੇ ਆ? ਆਵੋ ਇੱਧਰ ਢੰਡਾ ਆਵੋ ਲੈ ਆਓ ਲੈ ਆਓ ਲੈ ਆਓ ਕੀ ਕਰਨਾ ਗੁੜੇ ਵੰਡੇ ਆ ਕਹਿੰਦੇ ਲੈ ਆਓ ਲੈ ਆਓ ਮਹਾਗ੍ਰਮ ਕੋਲੇ ਤੂੰ ਕਿਹੜੇ ਸਾਹਬ ਨਾਲ ਮੰਡੰਡਿਆ ਵੀਰ ਤੂੰ ਕਿਹੜੇ ਸਾਹਬ ਨਾਲ ਮੰਡੰਡਿਆ ਆਏ ਬੰਦੇ ਨੂੰ ਫੜਾ ਉਹ ਵੰਡੇ ਆ ਫੜਾ ਮਾਮੇ ਨੂੰ ਇਹਦਾ ਵੀ ਪੱਕਾ ਹੀ ਆ ਲਿਆ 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 ਆਹ ਹੋ ਅੰਦਾ ਮੇਰਾ ਵੀ ਪੱਕਾ ਹੀ ਆ ਅੱਜ ਉਹਦੇ ਉੱਤੇ ਉਹਦੇ ਉੱਤੇ ਬੰਨ ਲਿਆ ਤੂੰ ਧੱਕੇ ਨਾਲ ਗੱਡੀ ਹਿਲਾਈਂ ਜਦਾ ਵੀਰ ਉਹਦਾ ਮੁੰਡੇ ਦਾ ਵਟਲਾ ਉਹਦਾ ਮੁੰਡੇ ਦਾ ਵਟਲਾ ਉਹ ਲਿਆ ਯਾਰ ਲਿਆ ਲਿਆ ਲੈ ਅਸਲ ਅਛੜਿਆ ਅਛੜਿਆ ਨੂੰ ਵੰਡੂ ਮੜਿਆ ਅਛੜਿਆ ਦੁਬਾਰਾ ਬੋਲਿਓ ਮੈਂ ਆਉਂਦਾ ਉੱਠਾ ਲੈ ਆ ਤੁਹਾਨੂੰ ਚੜਾ ਦੇ ਇਹਨੂੰ ਉਹ ਤੇ ਗਾੜੀ ਹੋ ਗਏ ਲੈਂਡ ਲੱਗਾ ਇਹ ਜਿੱਤਾਂ ਨਹੀਂ ਬਹੁਤ ਤੇ ਗਾੜੀ ਹੋ ਗਏ ਲੈਂਡ ਲੱਗਾ ਇਹ ਜਿੱਤਾਂ ਨਹੀਂ ਮਨਜਿੰਦਰ ਨੂੰ ਦੇ ਮਨਜਿੰਦਰ ਮਨਜਿੰਦਰ ਦੇ ਬਾਰੇ ਛੜਿਆ ਨਹੀਂ ਗੱਲ ਰਤੋ ਆ ਰਹੇ ਹੁੰਦਾ ਕਿਉਂ ਨਹੀਂ ਨਿਕਲਦਾ ਇਹ ਛੜੇ ਆਪਣੇ ਕਿਤੇ ਦੇਖਿਆ 73 ਅਗੇ ਹੁੰਦਾ ਕਿੰਦੇ ਗੁਣਾ ਮਿਲ ਗਿਆ ਬੁੱਢੀ ਮਿਲ ਗਈ ਕਿੰਦੇ ਕਿਨਾ ਗੁਣਾ ਕਾ ਮਿਲਿਆ ਸੀ ਬੁੱਢੀ ਨਾ ਫਿਰ ਉਹ ਵੀ ਸਮਾਂ ਆਉਣਾ ਤੇ ਜੀ ਕਹੀ ਜਾਂਦੇ ਆਜੇ ਤੇ ਹੁਣ ਕਿਤੇ ਬਾਅਦ ਚ ਲੈਣਾ ਆਵੇ ਨਾ ਵਿਚਾਰ ਹੋਏ ਤੇ ਚਲ ਗਏ ਮਾਮੇ ਮਾਮੀਆਂ ਦਾ ਨਾ ਤੇ ਰਵਿੰਦਰ ਨੇ ਕੱਡੇ ਫਨੀ ਫਨੀ ਰੀਤੀ ਜਹਾ ਰਹੇ ਸੀ ਹਨਾ ਇਹ ਬਣਾਉਣੀ ਠੀਕ ਨਾ ਆ ਮੇਰੀ ਨਣਾ ਹਾਂ ਦਾ ਮੇਰੀ ਜਥਾਣੀ ਦਾ ਮੇਰੀ ਫਲਾਨੇ ਦਾ ਹਾਂ ਕੱਢਣੇ ਸੀ ਮਾਮੇ ਮਾਮੀਆਂ ਦੀ ਕੋਈ ਪਰਵਾਹੀ ਨਹੀਂ ਪਰਵਾਹ ਨਹੀਂ ਮਾਂ ਮੈਨੂੰ ਅੰਗੀ ਦੀ ਬਿੱਲ ਵੀ ਲਿਆਦੇ ਨਾਲ ஆஹ் <laughs> <laughs> ਸਾਗੇ ਤੇ ਪਾ ਮੈਨੂੰ ਪਿਆ ਕਬਰਾਂ ਮੈਨੂੰ ਪਾ ਰੋਟੀ ਚਾਹ ਪਾ ਮੈਨੂੰ ਪਾ ਇੱਕ ਮਿੰਟ ਪਹਿਲਾਂ ਡੱਡੂ ਵੀ ਆ ਗਿਆ ਫਿਰ ਨਾਲ ਥੋੜਾ ਜਿਹਾ ਬੇ ਲੱਡੀ ਵੀ ਆਏ ਜਿੰਮੇਵਾਰ ਬਣਾ ਦੋ ਗੱਦਾ ਗੱਦਾ ਨਹੀਂ ਮੈਟਵਾ ਪੈਣਾ ਅੱਛਾ ਪਰਿਵਾਰ ਲਿਆ ਤੁਹਾਡੇ ਜਵਾਗਰ ਸਕੂਲ ਜਾਣ ਨਾ ਤੇ ਉਹਨਾਂ ਨੂੰ ਭੇਜਣਾ ਤੂੰ ਮੇਰੇ ਸੂਟ ਨਾਲ ਮੈਚਿੰਗ ਹੋ ਗਈ ਤੇ ਤੂੰ ਨਾ ਤੇ ਤੂੰ ਵੀ ਇੱਥੇ ਥੱਲੇ ਆਈ ਜਾਣਾ ਦੀਦੀ ਮੇਹਰਪ੍ਰੀਤ ਦੀ ਮੇਹਰਪ੍ਰੀਤ ਨਹੀਂ ਆ ਨੂਰ ਮੇਹਰਕੋੜ ਆ ਉਹ ਅਬੀ ਗੁਰਮੀਤ ਬਾਣੀ ਪਜੀਤ ਗਿਨਾਣਕ ਪਹਿਲਾਂ ਗੁਰਮੀਤ ਗੁਰਮੀਤ ਆ ਜਾਜ਼ਰ ਮੇਹਰ ਤੇ ਪਹਿਲਾਂ ਤੇਰੇ ਨਿਆਣੇ ਦਾ ਨਾ ਆ ਕਰਨਾ ਆ ਕਿ ਮੈਂ ਸਾਈਂ ਬਹੁ ਆਪਣੇ ਲੋ ਕੋ ਫਿੱਟ ਰਹਾ ਹੈ ਬਸ ਆ ਸਾਡੇ ਸਾਬ ਜੀ ਦੇ ਚਿਹਰੇ ਤੇ ਨਿਕਲ ਰਿਹਾ ਹੈ ਸਾਡੇ ਪੜਾ ਸਾਡੇ ਦੀ ਜਿਹੜੀ ਜਿਹਾ ਸੁਣੇ ਨਮਿਤ ਮੈਚ ਹੋ ਗਿਆ ਦੀਦੀ ਉਹੀ ਹੁਣ ਇਹ ਵੀ ਪਾ ਲਓ ਦੀ ਤੈਨੂੰ ਆ ਵੀ ਜਾਣੀ ਕੁੱਤਾ ਨਹੀਂ ਹੋ ਗਿਆ ਕੱਢੋ ਨਾ ਪਿੰਡ ਕੱਢਦੇ ਮੇਰੇ ਭਾਵੇਂ ਨਹੀਂ ਆਉਂਦਾ ਨਾ ਸਾਈ ਜੀ ਨੂੰ ਫਿਰ ਡਿਫਰੈਂਟ ਆ ਫਿਰ ਸੋਰੀ ਯਾਰ ਨੂੰ ਬਹੁਤ ਵਧੀਆ ਲੱਗੀ ਕਲਰ ਬਹੁਤ ਸੋਹਣਾ ਕਲਰ ਲੱਗਾ ਬਾਵਾ ਬਾਵਾ ਬਹੁਤ ਬਹੁਤ ਦੇ ਦੀਆ ਤੇਰੇ ਸਾਈ ਦੀ ਨਹੀਂ ਤੇ ਮੈਨੂੰ ਵੀ ਕਰਨ ਦੀ ਆ ਜਾਂਦੀ ਆ ਮਕੇ ਆ ਮੈਨੂੰ ਸਭ ਤੋਂ ਪਜਾਮੇ ਮੈਂ ਕੀ ਕਰਨੀ ਜਿਹਦੀ ਆ ਦੇ ਅੰਦਰੋਂ ਹਾਂ ਗਰਮਾ ਪੂਰੀ ਥੈਂਕ ਯੂ ਆਪਕੋ ਵੀ ਨਿਯੂ ਡਿਜ਼ਾਈਨਿੰਗ ਬਾਲੂ ਕਰੀਏ ਸਹਿਮਤ ਬਹੁਤ ਵੈਸੇ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਇਹ ਸਾਡੇ ਤੁਹਾਨੂੰ ਸਾਰੇ ਜਣੇ ਜਿਹੜਾ ਵੀ ਮਿਲਦਾ ਤੁਸੀਂ ਕਹਿੰਦੇ ਭਾਜੀ ਜਦ ਨੇ ਆਣ ਲਈ ਆ ਲੱਗੇ ਉਹਨਾਂ ਲਈ ਇੱਕ ਕੁਛ ਹੋਣੀ ਆ ਭਾਰੀ ਬੜਾ ਹੋ ਗਿਆ ਦੇਦੀ ਲੋ ਕਿਲੋ ওভারਵੇਟ ਆ ਤੁਹਾਨੂੰ ਆ ਜਾਣੀ ਆ ਸਾਈਕੋ ਵੀ ਪਾ ਸਕਦਾ ਹੈ ਨਾ ਮੈਨੂੰ ਵੀ ਆ ਜਾ ਕਰਨੀ ਆ ਭਾਜੀ ਤੁਹਾਨੂੰ ਆ ਆ ਜਾਣੀ ਆ ਆਪ ਗਿਫਟ ਤੂੰ ਜਾਇਦ ਲਓ ਪਹਿਲਾਂ ਕਹਿੰਦੇ ਨਾ ਗਿਫਟ ਤੁਹਾਡੇ ਨਹੀਂ ਲੈਂਦਾ ਜਾਇਦ ਲਓ ਮਹਿਲਾ ਤੁਸੀਂ ਆਪਣੇ ਮੈਂ ਕਿ ਗਿਫਟ ਨਹੀਂ ਚਾਹੀਦਾ ਗਿਫਟ ਕਿਹਦਾ ਔਰ ਸੁਣਾਓ ਗੱਲਬਾਤ ਠੀਕ ਠਾਕ ਜੀ ਹੋਰ ਸਭ ਠੀਕ ਠਾਕ ਜੋ ਤੂੰ ਆ ਗਿਆ ਪਰ ਆਇੰਦਾ ਬੜਾ ਹੇ ਟਿੱਕ ਟਿੱਕ ਬਈ ਨਹੀ ਮੈਂ ਗੱਲ ਨਹੀਂ ਹੁਣ ਇਹੋ ਹੀ ਚੱਲ ਚਲ ਲਾਲੀ ਹਟ ਲੈ ਮੈਂ ਥੋੜਾ ਜਿਹਾ ਭੂਏ ਘਟ ਜੀ ਹਾਏ ਵੇ ਲੈ ਇੱਕ ਜੋਤੀ ਬਾਗੀਆ ਮੈਨੂੰ ਮੈਨੂੰ ਸਮਝਦੇ ਆ ਮੈਂ ਨਾ ਬੰਦਾ ਵਾ ਤੈਨੂੰ ਹਾਂ ਮੈਂ ਦੋ ਵਾਰ ਤੇ ਸਮਝਦਾ ਤੈਨੂੰ ਮੇਰੇ ਯਾਰਗਾ ਕਿੱਥੇ ਤੁਹਾਡੇ ਨਿਆਣੇ ਐਵੇਂ ਥੋੜੀ ਟਾਡੇ ਨਿਆਣੇ ਐਵੇਂ ਥੋੜੀ ਮੇਰਾ ਹੀ ਨਾਂ ਲੈਂਦੇ ਆ ਮਾਮੇ ਦੇ ਹਜ਼ਾਰਾਂ ਐ ਐਨੇ ਮਾਮੇ ਆ ਪਰ ਮੇਰਾ ਹੀ ਨਾਂ ਮੂੰਹ ਤੇ ਆ ਹਾ ਕੰਮ ਵਧੀਆ ਕੀਤਾ ਔਰਦ ਗੱਲਾਂ ਨਹੀਂ ਗੱਲਾਂ ਹਾਂ ਸੰਦੀਪ ਹਾਂ ਸੰਦੀਪ ਦੀਦੀ ਦੇ ਉੱਤੇ ਆ ਕਰੋ ਛਤਰੀ ਇਹਨੂੰ ਇਹ ਵੀ ਵੱਡੀ ਲੱਗਣੀ ਹੋਗੀ ਇਹ ਆ ਵੇ ਵੇਲਾ ਵਾਕਈ ਦੀਦੀ ਹਾਂ ਅਵੇ ਦੀਦੀ ਤੇਰਾ ਮੈਚ ਹੁੰਦੀ ਆ ਮੇਰੇ ਇਹਨਾਂ ਦੋਵੇਂ ਮੈਚ ਆ ਆ ਨੀਲੀ ਆ ਆ ਜਿਆਦੀ ਮੈਚ ਹੁੰਦੀ ਪਰ ਆ ਵਾਲੀ ਉਹ ਡੇਲੇ ਨਾ ਕੱਢ ਦਿਓ ਕਿ ਇਹਦੇ ਹਾਏ ਦੀਦੀ ਸੱਚੀ ਗੱਲ ਵਾ ਭਾਜੀ ਤੁਸੀਂ ਆ ਛਤਰੀ ਲਿਓ ਤੇ ਫੋਟੋ ਮਖਾਓ ਇਹਨਾਂ ਨਾਲ ਆ ਛਤਰੀ ਦੀਦੀ ਨੂੰ ਫੜਾ ਆ ਚਲੋ 1 ਮਿੰਟ ਨਹੀਂ ਨਹੀਂ ਉਹ ਤੁਹਾਡੇ ਤੇ ਨਾ ਦੀਦੀ ਤੇਰੇ ਵੱਡੀ ਲੱਗੀਆਂ ਆਂਡੀ ਛਤਰੀ ਨਹੀਂ ਤੋਂ ਬਚਣ ਵਾਲੀ ਤੁੱਪ ਤੋਂ ਨਹੀਂ ਤੁੱਪ ਤੇ ਲੱਗਦੀ ਆਹ ਵਧੀਆ ਗੱਲ ਆਹ ਲਓ ਯਾ ਆ ਭਾਜੀ ਮੈਨੂੰ ਸੱਚ ਪਤਾ ਕਿਉਂ ਵਧੀਆ ਲੱਗੀਆਂ ਜਵਾਗ ਜਨੇ ਮੱਦੀ ਪੰਗੇ ਨਹੀਂ ਕਰ ਰਿਹਾ ਬਸ ਬੋਲੋ ਆ ਤੇਰ ਤੋਂ ਫੇਰ ਥਲੇ ਜੇ ਤੋ ਬਹੁਤ ਸੋਹਣੀ ਆ ਛਤਰੀਆਂ ਉਹ ਇੱਕ ਦਸ ਉਤਾਰਵਾ ਦੇਖੀਤੀ ਉਹਦੇ ਸਾਹਮਣੇ ਹੋ ਰਿਹਾ ਆਕਦਾ ਹੁੰਦਾ ਨਹੀਂ ਨਾ ਮੈਂ ਕਿਹਾ ਉਹਨੇ ਨਹੀਂ ਉੱਠੀ ਜਾਣਾ ਉੱਠੀ ਜਾਣਾ ਉਹਨੇ ਉਹਨੂੰ ਪੜਾਈਗਾ ਮੇਰੇ ਸਾਹਮਣੇ ਉਹਨੂੰ ਪੜਾਈ ਚੀਜ਼ ਕਿਨੂੰ ਉਹਨੂੰ ਪੜਾਈ ਜਦੋਂ ਉੱਠੋਗਾ ਨਾ ਉਦੋਂ ਉਹਨੂੰ ਕਿਹਾ ਵੀ ਮੈਂ ਅੱਜ ਲੈ ਲਿਆਂਦਾ ਵੇਖਿਆ ਮੈਂ ਜਾ ਕੋਟੇ ਤੇ ਲੈਵਾਂ ਤਾ ਕਿ ਜਾਓ ਛੇਤੀ ਜਾਓ ਲੇਟ ਹੋਣਦੇ ਆ ਠੰਡ ਦੇ ਵਿੱਚ ਹਾਲੂ ਛਟੜੀਆਂ ਦੇ ਤਾਨੂੰ ਦਿੱਤੀਆਂ ਵੀ ਤੁਹਾਡੇ ਕੰਮ ਆਉਣਗੀਆਂ ਮੀਂਹ ਕਣੀ ਚ ਇਹੋ ਛਟੜੀਆਂ ਭਾਜੀ ਹੁਣਾਂ ਨੇ ਖੋਲੀਆਂ ਨਾ ਐਨ ਐਨੀਆਂ ਕ ਲੱਗਣੇ ਨਾ ਖੋਲੀਆਂ ਕਿੜਕੜੀਆਂ ਲੱਗਣ ਸਿਰਾਂ ਇਹ ਖੋਲ ਇਹ ਖੋਲੂਗਾ ਨਾ ਗੱਡੀਆਂ ਲੱਗਣਗੀਆਂ ਆਹੋ ਨਹੀਂ ਇਹ ਕੋਰੇ ਤੋਂ ਬਚਣ ਲਈ ਦਿੱਤੀਆਂ ਉੱਤੋਂ ਜਿਹੜੀ ਟ੍ਰੇਲ ਡੇਗਦੀ ਆ ਨਾ ਉਹਦਾ ਕਰਕੇ ਦਿੱਤੀਆਂ ਵੀ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ ਰਾਤ ਨੂੰ ਇੱਕ ਵਾਰ ਵੇੜੇ ਚ ਨਿਕਲੋ ਤੈਨੂੰ ਲੈ ਕੇ ਨਿਕਲੋ ਆਹੋ ਬਾਥਰੂਮ ਬੂਥਰੂਮ ਕਰਨੇ ਜਾਣਾ ਵੇ ਰਾਤ ਤੇ ਇਹਨੂੰ ਲੈ ਕੇ ਫੇਰ ਜਾਣਾ ਖੋਲੋ ਇਹਨੂੰ ਮਾਸੀ ਮਾਸੜਾ ਡੱਡ ਘਰ ਦੂਜੀ ਵਾਰ ਆਏ ਆ ਨਾ ਦੂਜੀ ਵਾਰ ਆਏ ਨਾ ਮਮੀ ਕਿ ਪਹਿਲੀ ਕਿਉਂ ਫਿਰ ਯਾਰ ਮਾਸੀ ਮਾਸੜੀ ਲੱਗਦੇ ਢੱਡੇ ਤੇ ਕਿਉਂ ਨਾ ਆਖਿਆ ਕਰ ਲੈ ਦੱਸ ਤੂੰ ਭੈਣ ਆਖ ਲਿਆ ਕਰ ਚਲ ਕੋਈ ਗੱਲ ਨਹੀਂ ਭਾਈ ਆਖ ਲਿਆ ਕਰ ਪਰ ਨਹੀਂ ਰਿਸ਼ਤਾ ਤੇ ਮਾਸੀ ਮਾਸੜਾ ਪਰ ਨਹੀਂ ਰਿਸ਼ਤਾ ਤੇ ਉਹ ਵੀ ਉਦਾਂ ਕ ਐਦਾਂ ਕਿਆ ਕਰਨਾ ਕਬਲੋਂ ਨਾਲ ਰਿਸ਼ਤਾ ਰੱਖਣਾ ਮਾਂ ਮੰਨ ਕੇ ਜਾਂਦਾ ਤੇ ਉਹ ਨਹੀਂ ਉਹ ਨਹੀਂ ਆਪਾਂ ਚਲੋ ਫੇ ਬਦਲ ਦਿੰਦੇ ਆ ਜੀ ਬੇਟਾ ਸਾਡੀ ਗਾਦੀ ਨਿਕਾ ਵੀਰ ਕਹਤਾ ਹਾਂ ਆਹੋ ਹਾਂ ਨਿਕਾ ਵੀਰ ਕਹਤਾ ਆ ਲੈ ਭੈਣ ਸੁਣਿਆ ਤੂੰ ਭਾਈਆ ਬੇਟਾ ਮੇਰਾ ਕਹਿ ਦੇ ਵੀ ਇੱਧਰ ਹੋ ਜੋ ਇੱਧਰ ਹੋ ਜੋ ਡਰਾਈਵਰ ਕਾਲਾ ਜੇ ਬਦਲ ਤਾ ਰਿਸ਼ਤਾ ਨਿਕਾ ਵੀਰ ਕਹਤਾ ਗੱਲ ਮੁੱਕ ਗਈ ਆ ਨਿਕਾ ਵੀਰ ਕਮਡਾ ਵੀਰ ਨਹੀਂ ਨਿਕਾ ਵੀਰ ਆਪਾਂ ਫੇਰ ਆਪਾਂ ਵੱਡੇ ਬਣਦੇ ਆ ਠੀਕ ਹੈ ਜੀ ਉਹ ਇੱਧਰ ਹੋ ਜੋ ਡਰਾਈਵਰ ਕਾਲਾ ਜੇ ਬਾਜਣਾ ਕਿਉਂ ਮੇਰੀ ਨਾ ਲੱਤ ਤੇ ਚੜਾ ਦੇ ਉਹ ਕਹਿ ਨਹੀਂ ਸਕਦੇ ਠੀਕ ਆ ਭਾਜੀ ਦੋ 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 ਓਕੇ ਭਾਈ ਚਲੋ ਠੀਕ ਹੈ ਵੀਰ ਜੀ ਕਿਵੇਂ ਲੈ ਹੁ ਕੀ ਐਸੇ ਕੈਸੇ ਸਾਈਬ ਚੱਲੀਏ ਫਿਰ ਕਿੱਥੇ ਜਾਣਾ ਮੈਂ ਹਾਂਜੀ ਮੈਂ ਮੈਂ ਦੋ ਕਿਨੂ ਮਿਲਣ ਦੋ ਕਿਨੂ ਮਿਲਣ ਬੁੱਧ ਕੇ ਵਰਨ ਮਿਲਾਂ ਡੋਗ ਨੂੰ ਮਿਲੀ ਜਾਣਾ ਵਾ ਹੈ ਸਾਬ ਸਵੇਰੇ ਮੇਰੇ ਨਾਲ ਫੋਨ ਤੇ ਗੱਲ ਕਿਦਾਂ ਕੀਤੀ ਸੀ ਹੈ ਸਾਬ ਕਿਦਾਂ ਕੀਤੀ ਸੀ ਗੱਲ ਮੈਂ ਸਾਬ ਜੀ ਤਾਂ ਫੋਨ ਆ ਗਿਆ ਅੱਛਾ ਕੀ ਚਾਹੀਦਾ ਮੈਜੀ ਪਤਾ ਕਰਕੇ ਅਸਾਂ ਦਾ ਫੋਨ ਲੁਟਾ ਦਿਜੀਆ ਜੇ ਤੇ ਚਾਹ ਨਹੀਂ ਲੱਥਾ ਮੈਂ ਆਪਣਾ ਵਲੌਗ ਬਣਾਉਣ ਰਿਹਾ ਐ ਇਦਾਂ ਨਹੀਂ ਯਾਰ ਵਲੌਗ ਤੁਹਾਡਾ ਪਰ ਫੋਨ ਮੇਰਾ ਵਾ ਅੱਛਾ ਫੋਨ ਤੇਰਾ ਫੋਨ ਮੇਰਾ ਵਲੌਗ ਦਾ ਨਾ ਅੱਛਾ ਅੱਛਾ ਠੀਕ ਹੈ ਚਲੋ ਕੋਈ ਨਹੀਂ ਭਾਈ ਲੈ ਲਓ ਤੁਸੀਂ ਆਪਣਾ ਵਲੌਗ ਲੈ ਲਓ ਫੋਨ ਵੀ ਲੈ ਲਓ ਥੈਂਕ ਯੂ ਫੋਰੀ ਵੈਰੀ ਮੱਚ ਥੈਂਕ ਯੂ ਵੈਰੀ ਮੱਚ ਕਹਿੰਦਾ ਥੈਂਕ ਯੂ ਫੋਰੀ ਮੱਚ ਗਈ ਅਹੀਂ ਨਹੀਂ ਕਦੀ ਭਾਈ ਓਕੇ ਭਾਈ ਬਾਏ ਹਾਂ ਓਕੇ ਜੀ ਚੱਕਾ ਭਾਈ ਓਕੇ ਓਕੇ ਭਈਆ ਓਕੇ ਓਕੇ ਸਤਿ ਸ਼੍ਰੀ ਅਕਾਲ ਓਨੂੰ ਭਈਆ ਤੁਹਾਨੂੰ ਸਤਿ ਸ਼੍ਰੀ ਅਕਾਲ ਲੱਗਦਾ ਮੈਂ ਦੀਦੀ ਦੇ ਪੈਰੀਂ ਹੱਥ ਲਾਉਣਾ ਵਾ ਆ ਜਾ ਦੀਦੀ ਮੇਰੇ ਕੋ ਭਲੇਖਾ ਪੈ ਗਿਆ ਹਣ ਤੇ ਲਾਉਣੇ ਪੈਣੇ ਤੇਰੇ ਵੀ ਉਹ ਤਾਂ ਮੈਂ ਲਾਉਣਾ ਨਹੀਂ ਨਾ ਪੈਰੀ ਹੱਥ ਪੈਣਾ ਦੇ ਪੈਰੀ ਹੱਥ ਥੋੜੀ ਲਾਈ ਦੇ ਲੈ ਕੋਈ ਕੋ ਕਹੀ ਜਾਂਦਾ ਕੋਈ ਕੋ ਕਹੀ ਜਾਂਦਾ ਜੋ ਮਰਜ਼ੀ ਕਹਿ ਲੋ ਚਲ ਟਾਟਾ ਬਾਏ ਬਾਏ ਥੈਂਕ ਯੂ ਫॉर ਕਮਿੰਗ ਆ ਗਏ ਛੇਤੀ ਉਹ ਚਲ ਜਾਓ ਹੁਣ ਕਿੰਨੀ ਘਰ ਬਾਏ ਬਾਏ ਕਰਾਉਣੀ ਆ ਮੈਂ ਕੱਲ ਤੇ ਦੱਸਣ ਵਾਲੀ ਰਹਿ ਗਈ ਜਿਹੜੀ ਦੱਸਣੀ ਨਾ ਕਿੰਨੇ ਦਸਿੰਗ ਤੂੰ ਆਕਿਆ ਨਹੀਂ ਹੁੰਦਾ ਪਰ ਕੈਮਰਾ ਚਾਲੂ ਨਹੀਂ ਦਸਣੀ ਨਹੀਂ ਉਦਾਂ ਮਾਰੀ ਜਾਂਦੇ ਐਵੇਂ ਜਾਣ ਕੇ ਨਹੀਂ ਤੇ ਹੈਗਾ ਹੀ ਉਹ ਤੇ ਹੈਗਾ ਨਹੀਂ ਦੱਸਣਾ ਐਵੇਂ ਵਹਿਮ ਪਾ ਦਿੰਦੇ ਵਹਿਮ ਦਾ ਕੋਈ ਲਾਜ ਬੜੀ ਹੁੰਦਾ ਉਹ ਵੀ ਗਿਆ ਤੂੰ ਵੀ ਕਦੋਂ ਬਾਅਦ ਚ ਦੱਸੂਗਾ ਮੈਨੂੰ ਕੋਈ ਵਹਿਮ ਪੈ ਗਿਆ ਅੱਛਾ ਇੱਥੇ ਹਾਂ ਮੈਂ ਵੀ ਉਦਾਂ ਹੀ ਕਹਤਾ ਨਾਲ ਗੱਲ ਮਸਵਾਈ ਜਾਈ ਜਾਂਦੀ ਹੈ ਚਲੋ ਬਾਏ ਬਾਅਦ ਚ ਦੱਸਾਂਗਾ ਬਾਅਦ ਚ ਕੋਈ ਨਾ ਕਲੀਅਰ ਦੱਸਾਂ ਹੁਣ ਵਹਿਮ ਚ ਵਹਿਮ ਹੋਰ ਵਧਾ ਦੇਣਾ ਵਾ ਰਾ ਸਾਰੀ ਬਲੱਡ ਵਧਿਆ ਰਵੇ ਵਹਿਮ ਨਾਲ ਹੋਣਾ ਹੀ ਨਾ ਆ ਚਲੋ ਜੀ ਟਾਟਾ ਬਾਈ ਬਾਈ